ਸੋ Patiala ਪੁਲਿਸ ਨੂੰ ਮਿਲੀ ਹੈ ਵੱਡੀ ਕਾਮਯਾਬੀ। ਵਪਾਰੀ ਦੇ ਕੋਲੋਂ 50 ਲੱਖ ਦੀ ਫਿਰੌਤੀ ਮੰਗਣ ਦਾ ਮਾਮਲਾ। ਪੁਲਿਸ ਨੇ ਲਾਰੈਂਸ ਤੇ goldy brar ਦੇ ਤਿੰਨ ਗੁਰਗੇ ਕਾਬੂ ਕੀਤੇ ਨੇ। ਨਾਜਾਇਜ਼ ਪਿਸਟਲ ਅਤੇ ਪੰਜ ਜਿੰਦਾ ਕਾਰਤੂਸ, ਤੇਜ਼ਧਾਰ ਹਥਿਆਰ ਬਰਾਮਦ ਕੀਤੇ ਗਏ ਨੇ। ਫਿਲਹਾਲ ਪੁਲਿਸ ਨੇ ਮਾਮਲਾ ਦਰਜ ਕਰ ਲਿਆ ਹੈ ਤੇ ਜਾਂਚ ਜਾਰੀ ਹੈ।
ਖਿਲਾਫ ਬੜੀ ਸਰਗਰਮੀ ਨਾਲ ਮੁਹਿੰਮ ਚਲਾਉਂਦੀ ਰਹੀ ਹੈ। ਉਸੇ ਮੁਹਿੰਮ 'ਚ ਸਾਨੂੰ ਬਹੁਤ ਵੱਡੀ ਕਾਮਯਾਬੀ ਮਿਲੀ ਜਦੋਂ ਰਾਜਪੁਰਾ ਸ਼ਹਿਰ ਦੇ ਇੱਕ ਕਾਫੀ ਨਾਮੀ ਵਪਾਰੀ ਨੂੰ ਇੱਕ ਐਕਸਟੋਰਸ਼ਨ ਤੇ ਥ੍ਰੈਟ ਕਾਲ ਆਈ ਸੀ। ਉਹਦੇ ਤੋਂ 50 ਲੱਖ ਰੁਪਏ ਦੀ ਫਿਰੌਤੀ ਦੀ ਮੰਗ ਕੀਤੀ ਗਈ ਸੀ ਤੇ ਉਹਨੂੰ ਉਹਦੇ ਸਾਰੇ ਪਰਸਨਲ ਡਿਟੇਲ ਦੱਸਦੇ ਹੋਏ ਕਿ ਤੂੰ ਇੱਥੇ ਰਹਿਣਾ ਆ, ਇੱਥੇ ਤੇਰਾ ਸ਼ੋਰੂਮ ਆ, ਇੱਥੇ ਤੇਰੀ ਦੁਕਾਨ ਆ, ਤੇਰੇ ਬੱਚੇ ਇੱਥੇ ਪੜ੍ਹਦੇ, ਮਤਲਬ ਪੂਰੀ ਉਹਦੀ ਰੇਕੀ ਕਰਕੇ ਉਹਨੂੰ ਇਹ ਕਾਲ ਕੀਤੀ ਗਈ ਸੀ। ਤੇ ਉਹ ਨਾਮੀ ਵਪਾਰੀ, ਉਹਦਾ ਅਸੀਂ ਨਾਂ ਗੁਪਤ ਰੱਖਣਾ ਚਾਹਾਂਗੇ ਸਿਕਿਉਰਿਟੀ ਪਰਪਸ ਲਈ, ਤੇ ਉਹਨੂੰ ਬੜਾ ਉਹਦੇ ਨਾਲ ਦਹਿਸ਼ਤ 'ਚ ਸਾਰਾ ਪਰਿਵਾਰ ਆ ਗਿਆ ਸੀ। ਇਹ ਕਾਲ ਬੇਸਿਕਲੀ goldy brar ਦੇ ਬੇਹੱਦ ਨਜ਼ਦੀਕੀ ਗੋਲਡੀ ਰਾਜਪੁਰਾ, ਗੋਲਡੀ ਢਿੱਲੋਂ ਜਿਹੜਾ ਰਾਜਪੁਰਾ ਬੇਸਡ gangster ਆ, ਉਹਨੇ ਕਾਲ ਕੀਤੀ ਸੀ। ਤੇ ਪਿਛਲੇ ਸਾਲ ਵੀ ਤੇ ਇਸ ਸਾਲ ਵੀ ਅਸੀਂ ਗੋਲਡੀ ਢਿੱਲੋਂ ਗੈਂਗ, ਜਿਹੜਾ goldy brar ਨਾਲ ਸੰਬੰਧਿਤ ਹੈਗਾ ਹੈ, ਉਹਦੇ ਕਾਫੀ ਅਸੀਂ ਗੁਰਗੇ ਗ੍ਰਿਫਤਾਰ ਕੀਤੇ ਸੀ ਤੇ ਵੱਡੀ ਮਾਤਰਾ 'ਚ ਉਹਨਾਂ ਤੋਂ ਅਸਲਾ ਬਰੂਦ ਵੀ ਰਿਕਵਰ ਕੀਤਾ ਸੀ। ਇਸ ਵਾਰਦਾਤ ਨੂੰ ਜਦੋਂ 50 ਲੱਖ ਦੀ ਫਿਰੌਤੀ ਦੀ ਮੰਗ ਆਈ ਤੇ ਉਹ ਆਪਣੇ ਸਗੇ ਸੰਬੰਧੀਆਂ ਨਾਲ, ਕੁਦਰਤੀ ਹੁੰਦਾ ਕਿ ਵਪਾਰੀ ਗੱਲ ਜ਼ਰੂਰ ਕਰਦਾ ਹੈ, ਤੇ ਸਾਰੀ ਜਿਹੜੀ ਬਿਜ਼ਨਸ ਕਮਿਊਨਿਟੀ ਹੈ ਉਹਦੇ 'ਚ ਬੜਾ ਸਹਿਮ ਦਾ ਮਾਹੌਲ ਸੀਗਾ। ਪਰ SPD Yogesh Sharma, SP city Sarfaraz Alam, DSP D Avtar Singh, incharge special cell Rajpura inspector Harry ਤੇ SHO city Rajpura, ਇਹ ਪੰਜ ਟੀਮਾਂ ਅਸੀਂ ਬਣਾ ਕੇ ਇਸ ਵਾਰਦਾਤ ਨੂੰ ਬੜੇ ਟੈਕਨੀਕਲੀ, ਕਿਉਂਕਿ ਨੰਬਰ ਵੀ ਬਾਹਰ ਦਾ ਸੀਗਾ, ਪ੍ਰੋਕਸੀ ਨੰਬਰ ਸੀਗਾ, ਉਹਨੂੰ ਟਰੇਸ ਕਰਨਾ, ਉਹਨੂੰ ਡਿਟੈਕਟ ਕਰਨਾ ਬੜਾ ਇੱਕ ਟੈਕਨੀਕਲੀ ਔਖਾ ਕੰਮ ਹੁੰਦਾ ਹੈ। ਪਰ ਉਸ ਨੰਬਰ ਨੂੰ ਟਰੇਸ ਕਰਕੇ ਤੇ ਇਸ ਵਾਰਦਾਤ ਨੂੰ ਅੰਜਾਮ ਦੇਣ ਵਾਲੇ ਜਿਹੜੇ ਤਿੰਨ ਦੋਸ਼ੀ ਨੇ, ਉਹ ਅਸੀਂ ਅਰੈਸਟ ਕਰ ਲਏ।